ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਰਾਮਕਲੀ ਮਹਿਲਾ ਤੀਜਾ, ਅਨੰਦ ਸਾਹਿਬ ਦੀ ਬਾਣੀ ਵਿੱਚੋਂ ਸ਼ਬਦ ਹੈ। ਅਨੰਦ ਸਾਹਿਬ ਦੀ 12ਵੀਂ ਪੌੜੀ, Agam Agochara ਤੇਰਾ ਅੰਤ ਨਾ ਪਾਇਆ। ਤਾਂ ਜਦੋਂ ਆਪਾਂ ਭੈਣਾਂ ਦੇ ਸਕੇਲ ਤੇ ਸ਼ਬਦ ਨੂੰ ਸਿੱਖਾਂਗੇ ਤਾਂ ਚੌਥੇ ਕਾਲੇ ਨੂੰ ਸਾ ਮੰਨਾਂਗੇ ਤੇ ਮੰਦ ਸਪਤਕ ਵਿੱਚ ਕੋਮਲ ਨੀ ਤੱਕ ਸ਼ਬਦ ਜਾਂਦਾ ਹੈ ਅਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ, ਕੋਮਲ ਗਾ, ਸ਼ੁੱਧ ਮਾ, ਪਾ, ਕੋਮਲ ਧਾ, ਕੋਮਲ ਨੀ, ਕਿਤੇ ਕਿਤੇ ਸ਼ੁੱਧ ਨੀ ਵੀ ਇਸ ਸ਼ਬਦ ਵਿੱਚ ਲੱਗਦਾ ਹੈ ਅਤੇ ਤਾਰ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ, ਇੱਥੇ ਤੱਕ ਸ਼ਬਦ ਦਾ ਚੱਲਣ ਹੈ। ਆਸਾਨੀ ਦੇ ਨਾਲ ਭੈਣਾਂ ਅਤੇ ਛੋਟੀਆਂ ਬੱਚੀਆਂ ਵੀ ਇਸ ਨੂੰ ਗਾਇਨ ਕਰ ਸਕਦੀਆਂ ਹਨ। ਤੇ ਆਪਾਂ ਇੱਕ ਵਾਰ ਇਸ ਸ਼ਬਦ ਦਾ ਸਥਾਈ ਅੰਤਰਾ ਦੇਖਦੇ ਹਾਂ ਤੇ ਫਿਰ ਸਿੱਖਦੇ ਹਾਂ ਸ਼ਬਦ ਨੂੰ ਕੱਲੇ ਕੱਲੇ ਸਵਰ ਤੇ। Agam Agochara ਤੇਰਾ ਅੰਤ ਨਾ ਪਾਇਆ, Agam Agochara ਤੇਰਾ ਅੰਤ ਨਾ ਪਾਇਆ, ਤੇਰਾ ਅੰਤ ਨਾ ਪਾਇਆ, ਤੇਰਾ ਅੰਤ ਨਾ ਪਾਇਆ। Agam Agochara ਤੇਰਾ ਅੰਤ ਨਾ ਪਾਇਆ। Agam Agochara ਤੇਰਾ ਅੰਤ ਨਾ ਪਾਇਆ। ਅੰਤੋ ਨ ਪਾਇਆ ਕਿਨੈ ਤੇਰਾ, ਆਪਣਾ ਆਪ ਤੂੰ ਜਾਣਹਿ। ਅੰਤੋ ਨ ਪਾਇਆ ਕਿਨੈ ਤੇਰਾ, ਆਪਣਾ ਆਪ ਤੂੰ ਜਾਣਹਿ। ਜੀ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਵਖਾਣੈ, ਕਿਆ ਕੋ ਆਖ ਵਖਾਣੈ, ਕਿਆ ਕੋ ਆਖ ਵਖਾਣੈ। Agam Agochara ਤੇਰਾ ਅੰਤ ਨਾ ਪਾਇਆ। ਤੇ ਹੁਣ ਆਪਾਂ ਸਿੱਖਦੇ ਹਾਂ ਸ਼ਬਦ ਨੂੰ ਕੱਲੇ ਕੱਲੇ ਸਵਰ ਤੇ, ਜਿਵੇਂ ਕਿ ਸਥਾਈ ਦੀ ਪਹਿਲੀ ਪੰਕਤੀ ਹੈ। Agam Agochara ਤੇਰਾ ਅੰਤ ਨਾ ਪਾਇਆ। Agam Agochara ਤੇਰਾ ਅੰਤ ਨਾ ਪਾਇਆ। ਤੇ ਖਾਲੀ ਟਿਊਨ। Agam Agochara ਤੇਰਾ ਅੰਤ ਨਾ ਪਾਇਆ। Agam Agochara ਤੇਰਾ ਅੰਤ ਨਾ ਪਾਇਆ। ਇਸ ਤੋਂ ਬਾਅਦ ਤੇਰਾ ਅੰਤ ਨਾ ਪਾਇਆ, ਤੇਰਾ ਅੰਤ ਨਾ ਪਾਇਆ। ਤੇ ਦੂਜੀ ਵਾਰ ਤੇਰਾ ਅੰਤ ਨਾ, ਇੱਥੋਂ ਚੇਂਜ ਹੋ ਜਾਂਦਾ ਹੈ, ਤੇਰਾ ਅੰਤ ਨਾ ਪਾਇਆ। ਇਸ ਤੋਂ ਬਾਅਦ ਸਥਾਈ ਦੀ ਪਹਿਲੀ ਪੰਕਤੀ। ਤੇ ਹੁਣ ਜਿਹੜੀ ਸਪੇਸ ਵਿੱਚ ਵੱਜਦਾ ਹੈ ਉਹਨੂੰ ਦੇਖ ਲਿਓ। ਤੇ ਅੰਤਰਾ। ਅੰਤੋ ਨ ਪਾਇਆ ਕੀਨੈ ਤੇਰਾ, ਅੰਤੋ ਨ ਪਾਇਆ ਕੀਨੈ ਤੇਰਾ, ਆਪਣਾ ਆਪ ਤੂੰ ਜਾਣਹਿ, ਤੇ ਸੈਕਿੰਡ ਪੰਕਤੀ ਜਿਹੜੀ ਹੈ, ਬਿਲਕੁਲ ਸੇਮ ਇਸੇ ਤਰੀਕੇ ਨਾਲ ਹੈ। ਜੀ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਵਖਾਣੈ। ਜੀ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਆਖ ਵਖਾਣੈ। ਇਸ ਤੋਂ ਬਾਅਦ ਕਿਆ ਕੋ ਆਖ ਵਖਾਣੈ, ਕਿਆ ਕੋ ਆਖ ਵਖਾਣੈ। ਅੱਗੇ
Agam Agochara ਤੇਰਾ ਅੰਤ ਨ ਪਾਇਆ।
ਮੈਨੂੰ ਉਮੀਦ ਹੈ ਕਿ ਅਗਲਾ ਅੰਤਰਾ ਵੀ ਆਪ ਜੀ ਆਸਾਨੀ ਦੇ ਨਾਲ ਇਸੇ ਤਰੀਕੇ ਨਾਲ ਕਰ ਲੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।